ਥ੍ਰੈਟਸ, ਐਕਸਟੋਰਸ਼ਨ ਦੇ ਮਾਮਲੇ ਪਿੱਛੇ ਔਰ ਖਾਸ ਤੌਰ ਤੇ ਸਾਊਥ ਏਸ਼ੀਅਨ ਕਮਿਊਨਿਟੀ ਦੇ ਬਿਜ਼ਨਸ ਦੇ ਨਾਲ ਜੋ ਕੁਝ ਉੱਥੇ ਪਿਛਲੇ ਸਮੇਂ 'ਚ ਹੋਇਆ ਔਰ ਹੁਣ ਵੀ ਹੋ ਰਿਹਾ, ਉਹਦੀ ਬਾਬਤ ਇੱਕ ਵਿਸ਼ੇਸ਼ ਅਨਾਉਂਸਮੈਂਟ ਜਿਹੜੀ ਆ ਉਹ ਸਰੀ ਦੇ BC ਬ੍ਰੈਂਡਾ ਲੌਕ ਵੱਲੋਂ ਕੀਤੀ ਗਈ ਕੱਲ੍ਹ। ਉਹਦੇ 'ਚ ਅਨਾਉਂਸ ਕੀਤਾ ਗਿਆ ਫੰਡ ਇੱਕ 2,50,000 ਦਾ, ਵੀ ਜਿਹੜਾ ਵੀ ਵਿਅਕਤੀ ਕੋਈ ਟਿਪ ਦੇਊਗਾ ਵੀ ਕਿਹਨੇ ਇਹ ਜਿਹੜਾ ਧਮਕੀ ਦਿੱਤੀ ਹੈ ਜਾਂ ਪੈਸੇ ਮੰਗੇ ਆ ਕਿਸੇ ਬਿਜ਼ਨਸਮੈਨ ਤੋਂ, ਜੇ ਕੋਈ ਇਹਦੇ ਬਾਰੇ ਜਾਣਕਾਰੀ ਦੇਊਗਾ ਵੀ ਕੌਣ ਵਿਅਕਤੀ ਸੀਗਾ ਉਹ ਜਿਹਨੇ ਐਕਸਟੋਰਸ਼ਨ ਦੀ ਮੰਗ ਕੀਤੀ ਹੈ ਜਾਂ ਕੋਈ ਉਹਨਾਂ ਨੂੰ ਫੋਨ ਕੀਤਾ ਜਾਂ ਈਮੇਲ ਕੀਤੀ ਹੈ ਬਿਜ਼ਨਸਮੈਨ ਨੂੰ, ਉਹਦੇ ਬਾਰੇ ਜਾਣਕਾਰੀ ਦੇਣ ਵਾਲੇ ਵਿਅਕਤੀ ਵਾਸਤੇ ਇਹ ਫੰਡ ਜਿਹੜਾ 2,50,000 ਡਾਲਰ ਦਾ ਰੱਖਿਆ ਗਿਆ। ਐਕਸਟੋਰਸ਼ਨ ਕੇਸ ਤੁਹਾਨੂੰ ਪਤਾ ਪਿਛਲੇ ਸਮੇਂ ਦੇ ਵਿੱਚ ਕਾਫੀ ਉਹਨਾਂ ਦੀ ਗਿਣਤੀ ਵਧੀ ਹੈ, ਖਾਸ ਤੌਰ ਤੇ ਸਰੀ ਦੇ ਵਿੱਚ ਜਾਂ ਹੋਰ ਵੀ ਬਾਕੀ ਸੂਬਿਆਂ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ, ਜਿਵੇਂ ਅੰਟਾਰੀਓ 'ਚ ਵੀ ਔਰ ਅਲਬਰਟਾ 'ਚ ਵੀ। ਧਮਕੀ ਦੇ ਕੇ ਰਕਮ ਜਿਹੜੀ ਆ ਉਹ ਮੰਗੀ ਜਾ ਰਹੀ ਆ। ਇੱਕ ਤਰ੍ਹਾਂ ਦਾ ਇਹ ਵਾਇਲੈਂਸ ਤੱਕ ਵੀ ਪਹੁੰਚ ਜਾਂਦੇ, ਜਦੋਂ ਉਹਨਾਂ ਦੇ ਘਰਾਂ ਜਾ ਕੇ ਜਾਂ ਬਿਜ਼ਨਸ ਤੇ ਜਾ ਕੇ ਉਹਨਾਂ ਨੂੰ ਕਿਸੇ ਤਰੀਕੇ ਪਰੇਸ਼ਾਨ ਕੀਤਾ ਜਾਂਦਾ। ਕੁਝ ਥਾਵਾਂ ਤੇ ਅੱਗਾਂ ਲਾਈਆਂ ਗਈਆਂ, ਕੁਝ ਥਾਵਾਂ ਤੇ ਗੋਲੀਆਂ ਚੱਲੀਆਂ। ਸੋ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਆ ਕਾਫੀ ਵੱਧਦੇ ਜਾ ਰਹੇ ਆ ਔਰ ਸਰੀ ਪੁਲਿਸ ਸਰਵਿਸ ਦਾ ਕਹਿਣਾ ਹੈਗਾ ਵੀ ਹੁਣ ਉਹ ਇਸ ਵੇਲੇ ਐਕਸਟੋਰਸ਼ਨ ਦੇ 44 ਕੇਸਾਂ ਦੀ ਉਹ ਜਾਂਚ ਕਰ ਰਹੇ ਆ।